ਆ ਵਿਸ਼ਵਦੀਪ ਖੜਾ, ਵਿਸ਼ਵਦੀਪ ਖੜਾ ਹੋਈ ਆ ਜਾ। ਇਹ ਮੁੰਡਾ ਫਾਜ਼ਿਲਕਾ ਤੋਂ ਹੈ। ਕਰਤੂਤ ਦੇਖੋ ਝਾੜੂ ਵਾਲਿਆਂ ਦੀ ਕਿੱਥੇ ਤੱਕ ਪਹੁੰਚ ਗਏ ਆ। ਇਹਨੂੰ ਇੱਕ ਮੁਨਸ਼ੀ ਬਣ ਕੇ ਫੋਨ ਕਰਦਾ, ਮੁਨਸ਼ੀ ਬਣ ਕੇ ਫੋਨ ਕਰਦਾ ਕਿ ਤੂੰ ਉੱਥੇ ਗਿਆ ਸੀਗਾ ਭਾਨੇ ਦੇ ਇਕੱਠ ਦੀ ਤਿੰਨ ਤਰੀਕ ਨੂੰ, ਤੂੰ ਬੈਰੀਕੇਡ ਤੋੜੇ ਐ, ਤੇਰੇ ਖਿਲਾਫ ਮੁਕੱਦਮਾ ਦਰਜ ਕਰਾਂਗੇ, ਐਂ ਕਰਾਂਗੇ, ਵਾਹ ਕਰਾਂਗੇ। ਤੁਸੀਂ ਆਡੀਓ ਸੁਣੀ ਹੋਣੀ ਹੈ, ਸੁਣੀ ਹੈ ਬਾਈ?
ਸੁਣੀ ਆ ਜੀ, ਸੁਣੀ ਆ, ਸੁਣੀ ਆ ਜੀ, ਸੁਣੀ ਆ।
ਸੁਣੀ ਆ, ਸੁਣੀ ਆ।
ਇਹ ਉਹ ਨੌਜਵਾਨ ਹੈ, ਇਹਦੇ ਖਿਲਾਫ ਜਦੋਂ ਅਸੀਂ ਪੜਤਾਲ ਕਰਾਈ, ਇਹਦਾ ਥਾਣਾ ਅਰਨੀ ਵਾਲਾ ਪੈਂਦਾ, ਅਰਨੀ ਵਾਲਾ ਜ਼ਿਲ੍ਹਾ ਮੁਕਤਸਰ ਦੇ ਵਿੱਚ, ਫਾਜ਼ਿਲਕਾ ਚ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ। ਜਦੋਂ ਪੜਤਾਲ ਕੀਤੀ ਵੀ ਬੰਦਾ ਕੌਣ ਹੈ, ਬੰਦੇ ਨੇ ਫੋਨ ਕੀਤਾ ਕਿ ਮੈਂ ਫਲਾਨੇ ਥਾਣੇ ਦੇ ਵਿੱਚੋਂ ਮੁਨਸ਼ੀ ਪ੍ਰੇਮਚੰਦ, ਮੁਨਸ਼ੀ ਮੁਨਸ਼ੀ ਪ੍ਰੇਮਚੰਦ ਬੋਲਦਾ।
ਪ੍ਰੇਮ ਚੰਦ।
ਨੰਬਰ ਸੀਗਾ ਅਠਾਨਵੇਂ,
ਸੱਤ ਸੌ ਬਾਈ ਪਚਾਸੀ ਜ਼ੀਰੋ ਜ਼ੀਰੋ ਇੱਕ।
ਨੰਬਰ ਸੀ ਅਠਾਨਵੇਂ ਸੱਤ ਸੌ ਬਾਈ ਪਚਾਸੀ ਜ਼ੀਰੋ ਇੱਕ। ਨਾ ਮੈਂ ਥਾਣੇ ਚੋਂ ਮੁਨਸ਼ੀ ਪ੍ਰੇਮਚੰਦ ਬੋਲਦਾ ਜੀ। ਜਦੋਂ ਪੜਤਾਲ ਕੀਤੀ ਬੰਦਾ ਕੌਣ ਨਿਕਲਿਆ ਪਤਾ? ਆਮ ਆਦਮੀ ਪਾਰਟੀ ਦਾ ਖਾਸ ਹਮਾਇਤੀ, ਖਾਸਮ ਖਾਜਮਾ, ਨਾਮ ਹੈ ਗੁਰਮੀਤ ਸਿੰਘ, ਬਾਪ ਦਾ ਨਾਮ ਹੈ ਹਰਦਿਆਲ ਸਿੰਘ, ਮੁੰਡਾ ਪਿੰਡ ਮੁੰਡਾ ਪਿੰਡ ਆ ਤਰਨਤਾਰਨ ਜ਼ਿਲ੍ਹੇ 'ਚ, ਤਹਿਸੀਲ ਖਡੂਰ ਸਾਹਿਬ। ਆਮ ਆਦਮੀ ਪਾਰਟੀ ਦੇ ਬੰਦੇ ਇੱਕ ਥਾਣੇ ਦਾ ਮੁਨਸ਼ੀ ਬਣ ਕੇ ਫੋਨ ਕਰਦਾ ਹੈ ਕਿ ਮੈਂ ਪ੍ਰੇਮਚੰਦ ਮੁਨਸ਼ੀ ਬੋਲਦਾ ਹੈ, ਤੇਰੇ ਡਾਂਗ ਖੜਕਾਵਾਂਗੇ। ਆ ਜਿੰਨੇ ਕਹਿੰਦਾ ਬਲੌਗਰ ਆ ਨਾ, ਸੁਣਿਓ ਦੀ ਧਿਆਨ ਨਾਲ, ਕਹਿੰਦਾ ਮਾਨ ਸਾਹਿਬ ਦੀ ਹਦਾਇਤ ਆ ਵੀ ਜਿੰਨੇ ਬਲੌਗਰ ਆ ਚੱਕ ਕੇ ਜੇਲ੍ਹਾਂ ਸਿੱਟਣੇ ਆ ਡਾਂਗ ਫੇਰ ਕੇ। ਹੁਣ ਇਹ ਇਹਨੇ ਦਰਖਾਸਤ ਦਿੱਤੀ ਹੈ, ਇਹਨੂੰ ਮੈਂ ਹੀ ਭੇਜਿਆ ਸੀ, ਮੈਂ ਇੱਕ ਵਾਰੀ ਦਰਖਾਸਤ ਦੇ। ਇਹਨੇ ਥਾਣਾ ਅਰਨੀ ਵਾਲੀ ਦਰਖਾਸਤ ਦਿੱਤੀ ਹੈ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਵੀ ਮੈਨੂੰ ਆਹ ਦਿਨ ਐਸ ਨੰਬਰ ਤੋਂ ਇਹਨੇ ਰਿਕਾਰਡਿੰਗ ਵੀ ਪੇਸ਼ ਕੀਤੀ ਹੈ ਵੀ ਮੈਨੂੰ ਭਾਈ ਫੋਨ ਆਇਆ, ਇੱਕ ਬੰਦੇ ਨੇ ਮੈਨੂੰ ਥਾਣੇ ਦਾ ਮੁਨਸ਼ੀ ਬਣ ਕੇ ਫੋਨ ਕੀਤਾ। ਹੁਣ ਦੇਖਦੇ ਆ ਕੀ ਆਮ ਆਦਮੀ ਪਾਰਟੀ ਦੇ ਹਮਾਇਤੀ ਤੇ ਕਾਰਵਾਈ ਹੋਊ ਕਿ ਨਹੀਂ ਹੋਊਗੀ।
ਨਹੀਂ ਹੁੰਦੀ ਜੀ।
ਇਹ ਇੱਥੋਂ ਤੱਕ ਗਿਰ ਗਏ ਆ ਕਿ ਇੱਕ ਬੰਦਾ, ਮੇਰੀ ਗੱਲ ਸੁਣ ਲਓ, ਪੁਲਿਸ ਤਾਂ ਉਹੀ ਨਹੀਂ ਬਖਸ਼ਦੀ ਕਿਸੇ ਨੂੰ। ਇਹ ਕਿੱਡਾ ਵੱਡਾ ਗੁਨਾਹ ਬਈ, ਇੱਕ ਥਾਣੇ ਦਾ ਮੁਨਸ਼ੀ ਬਣ ਕੇ ਬੰਦੇ ਨੂੰ ਫੋਨ ਕਰਦਾ ਹੈ, ਭਾਨੇ ਵਰਗੇ ਨੂੰ ਚੱਕ ਕੇ ਨੰਗੇ ਕਰਕੇ ਵੀਡੀਓ ਬਣਾ ਕੇ ਬਰਫਾਂ ਦੇ ਲਾ ਕੇ ਠੰਡੇ ਪਾਣੀ ਸਿਰ 'ਚ ਪਾ ਕੇ ਛਿੱਤਰ ਮਾਰ ਕੇ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜਣੀ ਹੋਵੇ, ਉਹਦਾ ਮਿੰਟ ਲਾਉਂਦੇ ਆ। ਇੱਕ ਥਾਣੇ ਦਾ ਮੁਨਸ਼ੀ ਬਣ ਕੇ ਬੰਦਾ ਫੋਨ ਕਰਦਾ, ਬੰਦੇ ਨੂੰ ਨੰਬਰ ਵੀ ਸਾਡੇ ਕੋਲੇ ਆ ਗਿਆ, ਅਸੀਂ ਐਡਰੈਸ ਵੀ ਕਢਾ ਲਿਆ ਬੰਦਾ ਕੌਣ ਹੈ, ਇਹ ਵੀ ਕਹਾਂ ਪਤਾ ਲੱਗਾ, ਤੁਸੀਂ ਵੀ ਦੇਖ ਲਿਓ। ਜੀਐਸ ਸੰਧੂ ਦੇ ਨਾਂ ਤੋਂ ਦੀ ਆਈਡੀ ਬਣੀ ਹੋਈ, ਜੀਐਸ ਸੰਧੂ ਆਮ ਆਦਮੀ ਪਾਰਟੀ ਦਾ ਹਮਾਇਤੀ ਹੈ। ਇਹਨੂੰ ਫੋਨ ਕਰਕੇ ਦੂਜੇ ਦਿਨ ਪਤਾ ਕੀ ਲਿਖ ਰਿਹਾ, ਇਹ ਕਿਹੜਾ ਭੇਜੀ ਮਾੜਾ ਤੇਰੇ ਕੋਲ ਸਕਰੀਨਸ਼ਾਟ ਜਾਂ ਕਿਹੜੇ ਬੰਦੇ ਕੋਲੇ ਆਪਣੇ ਕੋਲੇ ਹੈਂ ਰੰਧਾਵੇ, ਤੇਰੇ ਕੋਲ ਨਾ ਉਹਦੇ ਉਸ ਤੋਂ ਬਾਅਦ ਕੀ ਲਿਖਦਾ ਤੈਨੂੰ ਉਹ ਵੀ ਦਿਖਾਉਣਾ ਮੈਂ ਵੀ ਕਿੱਥੋਂ ਤੱਕ ਜਾਂਦੇ ਨੇ ਇਹ। ਜਾਣੇ ਵੀ ਇਹ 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 ਕਹਿੰਦੇ ਆ ਅਸੀਂ ਲੋਕਾਂ ਨੂੰ ਯਾਰ ਬੋਲਣ ਲਾਇਆ, ਅਸੀਂ ਸਵਾਲ ਜਵਾਬ ਕਰਨ ਲੋਕਾਂ ਨੂੰ ਲੀਡਰਾਂ ਦੇ ਅੱਗੇ ਲਾਇਆ, ਪਰ ਤੁਸੀਂ ਇਹ ਦੇਖੋ ਵੀ ਇਹ ਬੰਦੇ ਕਿਸ ਹੱਦ ਤੱਕ ਜਾ ਸਕਦੇ ਆ, ਸੋਚ ਲਓ। ਉਹ ਯਾਰ ਲਿਆ ਕਿੱਥੇ ਆ, ਉਹ ਕਿਹਦੇ ਕਿਹਦੇ ਕੋਲੇ ਆ,
ਕਰੀ ਚੱਲੋ ਬਈ ਸ਼ੇਅਰ। ਪਿੰਡ ਕੋਟ ਦੋਨੇ ਤੋਂ ਲਾਈਵ।
ਉਹ ਬਾਹਰ ਆ ਨਿਕਲ ਗਏ ਯਾਰ। ਆ ਦੇ ਆ ਜੀ ਐਸ ਸੰਧੂ ਆ, ਇਹ ਇਹਦੇ ਹੋਰ ਵੀ ਸੀ ਫੋਟੋਆਂ ਯਾਰ ਦੋ ਤਿੰਨ। ਆ ਜੀ ਐਸ ਸੰਧੂ ਨਾਂ ਦੀ ਆਈਡੀ ਹੈ, ਇਹਨੂੰ ਮੁਨਸ਼ੀ ਬਣ ਕੇ ਫੋਨ ਕਰਕੇ ਡਰਾ ਕੇ ਪਤਾ ਮਗਰੋਂ ਉਹਦੀ ਆਈਡੀ ਤੇ ਕੀ ਲਿਖਦਾ, ਕਹਿੰਦਾ ਇੱਕ ਫੋਨ ਤੇ ਮੂਤਣ ਲੱਗ ਜਾਂਦੇ ਲੋਕਾਂ ਨੂੰ ਲੱਗਦਾ ਸਾਨੂੰ ਦਿੱਲੀ ਦਾ ਤਖਤ ਲੈ ਕੇ ਦੇਣਗੇ। ਯਾਰ ਕਿਵੇਂ ਲੋਕਾਂ ਦਾ ਜਜ਼ਬਾਤਾਂ ਨਾਲ ਖੇਡ ਰਹੇ ਨੇ ਯਾਰ। ਹੁਣ ਦੇਖਦੇ ਆ ਐਸਐਸਪੀ ਫਾਜ਼ਿਲਕਾ ਦੇ ਕੋਲ ਵੀ ਜਾਵਾਂਗੇ ਵੀ ਦੱਸੋ ਇਹਦੇ ਕਾਰਵਾਈ ਹੋਊ ਕਿ ਨਹੀਂ ਹੋਊਗੀ ਕੋਈ। ਪਰ ਮੇਰਾ ਵੀਰ ਮੈਂ ਤੈਨੂੰ ਬੇਨਤੀ ਇਹ ਕਰਦਾ ਕਿ ਇਹ ਤੋਂ ਇਹੋ ਜਿਹੀਆਂ ਗੱਲਾਂ ਤੋਂ ਡਰਨ ਜਾਂ ਦਬਣ ਦੀ ਲੋੜ ਨਹੀਂ ਹੁੰਦੀ। ਸੋ ਮੈਨੂੰ ਜਦੋਂ ਪਤਾ ਲੱਗਿਆ ਮੈਨੂੰ ਫੋਨ ਵੀ ਲਾਇਆ, ਮੈਂ ਕੋਈ ਗੱਲ ਨਹੀਂ ਭਰਾ, ਹਰ ਪੱਖ ਤੋਂ ਤੇਰੇ ਨਾਲ ਖੜੇ ਆ। ਪਰ ਇਹ ਤਾਂ ਬਹੁਤ ਕੁਝ ਹਲੇ ਹੋਣਾ ਹੈ, ਇਹਦੇ ਬੜੀਆਂ ਫੋਰਸਾਂ ਨੇ ਚੜ ਚੜ ਕੇ ਆਉਣਾ ਹੈ। ਮੇਰਾ ਵੀਰ ਹੌਸਲਾ ਰੱਖਿਆ ਕਰੋ ਬਣਾ ਕੇ। ਤੇ ਜਦੋਂ ਵੀ ਕੋਈ ਘਟਨਾ ਹੁੰਦੀ ਹੈ ਮੈਂ ਬਾਰ-ਬਾਰ ਬੇਨਤੀ ਕਰਦਾ, ਸਾਰਾ ਨਗਰ ਸਾਰਾ ਪਿੰਡ ਆਪਣੇ ਭਰਾ ਦੇ, ਆਪਣੇ ਭੈਣ ਕੋਈ ਬਜ਼ੁਰਗ ਦੇ ਵਿਪਤਾ ਭੀੜ ਪੈਂਦੀ ਨਾਲ ਖੜ ਜਾਇਆ ਕਰੋ। ਆ ਇਹ ਨਾ ਹੋਵੇ ਵੀ ਆਪਾਂ ਕਦੇ ਉੱਥੇ ਸੋਚੀ ਜਾਂਦੇ ਆ ਵੀ ਯਾਰ ਕੋਈ ਗੱਲ ਨਹੀਂ ਆਪਾਂ ਕੀ ਲੈਣਾ, ਇਹ ਨਾ ਹੋ ਜੇ ਥਾਣੇ ਨਾ ਬੁਲਾ ਲੈਣ। ਥਾਣੇ ਉੱਤੇ ਨਹੀਂ ਡਿੱਗਦੇ ਹੁੰਦੇ, ਥਾਣੇ ਕਚਹਿਰੀਆਂ ਜੇਲ੍ਹਾਂ ਬੰਦਿਆਂ ਲਈ ਬਣੇ ਨੇ। ਆਪਾਂ ਕੋਈ ਥਾਣੇ ਕਿਸੇ ਰਫੈਲੀ ਕਰਕੇ ਨਹੀਂ ਜਾ ਰਹੇ, ਕਿਸੇ ਮਾੜੀ ਕਰਤੂਤ ਕਰਕੇ ਨਹੀਂ ਜਾ ਰਹੇ, ਜਾਂ ਜੇਲ੍ਹ ਅੱਜ ਕੋਈ ਮਾੜੇ ਕੰਮਾਂ ਕਰਕੇ ਨਹੀਂ, ਕੋਈ ਬਲਾਤਕਾਰ ਕਰਕੇ ਨਹੀਂ ਜਾਂਦੇ। ਜੇ ਲੋਕਾਂ ਲਈ ਲੜਦੇ ਆ, ਆਪਣੇ ਹੱਕਾਂ ਲਈ ਲੜਦੇ ਆ, ਜੇਲ੍ਹ ਵੀ ਜਾਣਾ ਪੈਂਦਾ, ਥਾਣੇ ਵੀ ਜਾਣਾ ਪੈਂਦਾ, ਇੱਥੋਂ ਜੇ ਮਰਨਾ ਵੀ ਪੈਂਦਾ, ਸਾਨੂੰ ਫਿਰ ਪਿੱਛੇ ਹਟਣਾ ਚਾਹੀਦਾ। ਇਹੀ ਸਾਡਾ ਇਤਿਹਾਸ ਹੈ, ਇਹੀ ਸਾਡੇ ਗੁਰੂਆਂ ਦੇ ਸਿਧਾਂਤ ਹੈ। ਤੇ ਸੋਚ ਹਰ ਬੰਦਾ ਅੱਜ ਅਪਣਾ ਲੇ। ਇਹ ਨਹੀਂ ਵੀ ਦਿੱਲੀ ਫਲਾਨਾ ਗਿਆ, ਦਿੱਲੀ ਧਮਕਾ ਗਿਆ, ਨਹੀਂ। ਅੱਜ ਇਹ ਸੋਚੋ ਦਿੱਲੀ ਸਾਨੂੰ ਕਿਉਂ ਜਾਣ ਦੀ ਲੋੜ ਪਈ ਹੈ। ਜਿਵੇਂ ਪਹਿਲਾਂ ਇੱਕ ਗੱਲ ਆਈ ਵੀ ਕੱਲੀ ਐਮਐਸਪੀ ਦੀ ਗੱਲ ਨਹੀਂ, ਗੱਲ ਕੱਲੀਆਂ ਫਸਲਾਂ ਦੀ ਨਹੀਂ, ਗੱਲ ਨਸਲਾਂ ਦੀ ਵੀ ਆ।
ਗੱਲ ਸਾਡੀ ਹੋਂਦ ਤੇ ਆ ਕੇ ਖੜ ਗਈ ਆ। ਅਗਲੇ ਤੁਹਾਡੀ ਹੋਂਦ ਹਸਤੀ ਨੂੰ ਮਿਟਾ ਦੇਣਾ ਚਾਹੁੰਦੇ ਆ। ਹੋ ਹੀ ਰਿਹਾ, ਆਪਾਂ ਦੇਖ ਹੀ ਰਹੇ ਆ। ਗੁਰੂਆਂ ਦੇ ਗੁਰੂ ਘਰਾਂ ਦੇ ਪ੍ਰਬੰਧ ਖੋਹ ਲਏ, ਤਖਤਾਂ ਤੇ ਕਬਜ਼ੇ ਕਰ ਲਏ, ਤਿੰਨ ਸੌ ਅਠਾਈ ਸਰੂਪ ਗਾਇਬ ਕਰ ਦਿੱਤੇ ਗਏ ਅੰਮ੍ਰਿਤਸਰ ਦੇ ਵਿੱਚੋਂ। ਕਿੱਥੇ ਗਏ ਕੀ ਪਤਾ, ਤੇ ਕੀ ਗੜਬੜ ਕਰਕੇ ਰੱਖਣਗੇ। ਇਹ ਸਾਰੀਆਂ ਚਾਲਾਂ ਉਧਰ ਨੂੰ ਆਉਣੀਆਂ ਨੇ, ਪਰ ਆਪਾਂ ਘੁੱਗ ਸੁੱਤੇ ਪਏ ਆ, ਆਪਾਂ ਆਪਣੇ ਲੱਤਾਂ ਖਿੱਚਣ ਤੇ ਆ ਵੀ ਇਹ ਨਾ ਕਦੇ ਗੱਲ ਕੋਈ ਅੱਗੇ ਹੋ ਜੇ। ਲੜਦਾ ਜਿਹੜੀ ਵੀ ਧਿਰ ਲੜ ਰਹੀ ਹੈ ਪੰਜਾਬ 'ਚ ਅੱਜ, ਉਹ ਜਿਹੜੀ ਮਰਜ਼ੀ ਵਿਚਾਰਧਾਰਾ ਦੀ ਹੈ, ਉਹਦਾ ਸਾਥ ਦਿਓ ਬਾਈ। ਮੈਂ ਪਿੰਡਾਂ ਜਾਂਦਾ ਇੱਕੋ ਹੀ ਅਪੀਲ ਕਰਦਾ ਲੋਕਾਂ ਨੂੰ ਕਿ ਸਿਆਸੀ ਬਦਲਾਅ ਤੁਸੀਂ ਦੇਖ ਲਿਆ, ਸਿਆਸੀ ਬਦਲਾਅ ਮਸਲਿਆਂ ਦਾ ਹੱਲ ਨਹੀਂ ਹੈਗਾ ਵੀ ਇਕੱਲਾ ਸਿਆਸੀ ਬਦਲਾਅ ਹੱਲ ਹੈ। ਪਿੰਡਾਂ ਦੇ ਵਿੱਚ ਜਥੇਬੰਦ ਗਰੁੱਪ 'ਚ ਇਕੱਠੇ ਹੋ ਜਾਓ। ਕੋਈ ਵੀ ਪਿੰਡ ਦੀ ਜਥੇਬੰਦੀ ਹੈ, ਕਿਸਾਨਾਂ ਦੀ ਹੈ, ਮਜ਼ਦੂਰਾਂ ਦੀ ਹੈ, ਉਹਨਾਂ ਨਾਲ ਜੁੜ ਜਾਓ ਜੇ ਚਾਹੁੰਦੇ ਆ ਕੋਈ ਮਾੜਾ ਮੋਟਾ ਪੰਜਾਬ ਬਚਿਆ ਰਵੇ। ਤੇ ਨੌਜਵਾਨੋਂ ਤੁਹਾਨੂੰ ਖਾਸ ਅਪੀਲ ਆ ਬਾਈ ਵੀ ਛੱਡ ਕੇ ਨਾ ਭੱਜੋ ਪੰਜਾਬ, ਪੰਜਾਬ ਨਾ ਛੱਡ ਕੇ ਭੱਜੋ, ਜੀ ਸੱਦ ਕੇ ਜਾਓ ਬਾਹਰਲੇ ਮੁਲਕਾਂ ਨੂੰ। ਪਰ ਬਾਹਰਲੇ ਮੁਲਕਾਂ 'ਚ ਕਮਾਈਆਂ ਕਮੂਈਆਂ ਅੱਜ ਕੱਲ੍ਹ ਰਹੀਆਂ ਨਹੀਂ, ਹਾਲਾਤ ਬਹੁਤ ਮਾੜੇ ਹੋ ਗਏ। ਇਹੀ ਮਿੱਟੀ ਸਾਂਭ ਲਓ। ਦੁਨੀਆ ਦੇ ਵੱਡੇ ਵੱਡੇ ਘਰਾਣਿਆਂ ਦੀ, ਅਮੀਰਾਂ ਦੀ ਅੱਖ ਤੁਹਾਡੀਆਂ ਜ਼ਮੀਨਾਂ ਤੇ ਆ, ਤੁਸੀਂ ਭੱਜ ਰਹੇ ਹੋ ਬਾਹਰ ਨੂੰ ਵੇਚ ਕੇ। ਦੇਖੋ ਉਲਟ ਵਰਤਾਰਾ ਸਾਡਾ। ਮੈਂ ਹਮੇਸ਼ਾ ਖੋਕਾ ਦਿੰਦਾ ਹੁੰਦਾ ਵੀ ਯਾਰ ਪੰਜਾਬ ਬਚਾਉਣਾ ਹੈ, ਪਰ ਪੰਜਾਬ ਬਚਾਉਣ ਦਾ ਮੰਤਰ ਕੀ ਹੈ? ਜੇ ਪੰਜਾਬ ਤਾਂ ਬਚੂਗਾ ਜੇ ਪੰਜਾਬ ਦੇ ਵਿੱਚ ਪਿੰਡ ਬਚਣਗੇ, ਪਿੰਡ ਤਾਂ ਬਚਣਗੇ ਜੇ ਸਾਡਾ ਪਿੰਡਾਂ ਦਾ ਭਾਈਚਾਰਾ ਬਚੂਗਾ, ਤੇ ਭਾਈਚਾਰਾ ਤਾਂ ਬਚੂਗਾ ਜੇ ਪਿੰਡਾਂ ਦੀਆਂ ਸਾਂਝਾਂ ਕਾਇਮ ਹੋਣਗੀਆਂ। ਹੁਣ ਲਗਾਤਾਰ ਜ਼ੋਰ ਲੱਗਿਆ ਏਜੰਸੀਆਂ ਦਾ ਆਪਣੇ ਬੰਦਿਆਂ ਦੁਆਰਾ ਸੋਸ਼ਲ ਮੀਡੀਆ ਤੇ ਬੈਠ ਕੇ ਪ੍ਰਚਾਰ, ਲੋਕਾਂ ਨੂੰ ਜਾਤ ਪਾਤ ਤੇ ਕਿਵੇਂ ਲੜਾਉਣਾ, ਧਰਮਾਂ 'ਚ ਕਿਵੇਂ ਫਸਾ ਕੇ ਲੜਾਉਣਾ। ਸਾਡੇ ਤਾਂ ਗੁਰੂਆਂ ਨੇ ਊਚ ਨੀਚ ਭੇਦ ਭਾਵ ਜਾਤਾਂ ਪਾਤਾਂ ਖਤਮ ਕੀਤੀਆਂ ਨੇ। ਮੈਂ ਇਹ ਅਪੀਲ ਕਰਦਾ ਹੁੰਦਾ ਵੀ ਜੇ ਭਾਈ ਪਿੰਡਾਂ ਦੇ ਵਿੱਚ ਗੁਰੂ ਘਰ ਇੱਕ ਬਣਾਓ, ਸਿਵੇ ਇੱਕ ਇਕੱਠੇ ਕਰੋ, ਜੇ ਅੱਡੋ ਅੱਡੀ ਆ ਤਾਂ ਸੰਗਰਾਂਦ ਵਾਲੇ ਦਿਨ ਸੌ ਸੌ ਰੁਪਇਆ ਹਰ ਘਰ ਕੱਢਿਆ ਕਰੋ, ਕਮੇਟੀਆਂ ਬਣਾਓ ਪਿੰਡਾਂ ਦੇ ਵਿੱਚ। ਆਪਣੇ ਕੋਈ ਗਰੀਬ ਗੁਰਬੇ ਬੰਦੇ ਆ, ਬਿਨਾਂ ਇਲਾਜ ਤੋਂ ਮਰਦੇ ਆ, ਉਹਦਾ ਇਲਾਜ ਕਰਾਓ। ਕਿਸੇ ਗਰੀਬ ਕੋਲੇ ਘਰ ਹੈ, ਉਹਦਾ ਘਰ ਪਵਾ ਕੇ ਦਿਓ। ਆਪਾਂ ਕਹਿ ਦਿੰਦੇ ਆ ਸਾਡੇ ਬੰਦੇ ਜੀ ਫਲਾਨੇ ਡੇਰੇ 'ਚ ਵਗ ਗਏ, ਫਲਾਨੇ ਡੇਰੇ ਵੱਲ ਹੋ ਗਏ, ਸਾਡੇ ਬੰਦੇ ਧਰਮ ਬਦਲ ਗਏ। ਧਰਮ ਬਈ ਤਾਂ ਬਦਲਦੇ ਆ, ਡੇਰਿਆਂ ਵੱਲ ਤਾਂ ਭੱਜਦੇ ਆ, ਕਿਉਂਕਿ ਆਪਾਂ ਬਾਂਹ ਫੜਨੋਂ ਹਟ ਗਏ ਬਈ। ਤਿੰਨ ਤਰੀਕ ਨੂੰ ਆਪਾਂ ਇਕੱਠ ਰੱਖਿਆ, ਤੁਸੀਂ ਪਹੁੰਚੇ ਸਾਰੇ। ਉੱਥੇ ਸੱਤ ਅੱਠ ਅਫਸਰ ਖੜੇ ਆ, ਸਭ ਤੋਂ ਪਹਿਲਾਂ ਉੱਥੇ ਸਪੈਸ਼ਲ ਡੀਜੀਪੀ ਅਰਪਣ ਸ਼ੁਕਲਾ ਖੜਾ ਹੈ, ਏਡੀਜੀਪੀ ਜਸਕਰਨ ਸਿੰਘ ਖੜਾ ਹੈ, ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਖੜਾ ਹੈ, ਡੀਆਈਜੀ ਹਰਚਰਨ ਸਿੰਘ ਭੁੱਲਰ ਖੜਾ ਹੈ, ਐਸਐਸਪੀ ਬਰਨਾਲਾ ਖੜਾ ਹੈ, ਐਸਐਸਪੀ ਸੰਗਰੂਰ ਖੜਾ, ਐਸਐਸਪੀ ਬਠਿੰਡਾ ਖੜਾ ਹੈ, ਡੀਸੀ ਸੰਗਰੂਰ ਖੜਾ ਹੈ। ਅੱਠ ਬੰਦੇ ਖੜੇ ਆ, ਅੱਠ ਅਫਸਰ ਖੜੇ ਆ, ਸੱਤ ਆਈਪੀਐਸ ਹੈ, ਇੱਕ ਆਈਏਐਸ ਹੈ। ਅੱਠ ਅਫਸਰਾਂ ਦੇ ਵਿੱਚ ਬਹਿ ਕੇ ਗੱਲ ਤੈਅ ਹੁੰਦੀ ਹੈ ਵੀ ਤੁਹਾਡਾ ਬੰਦਾ ਦਸ ਤਰੀਕ ਨੂੰ ਭਾਈ ਛੱਡ ਦਾਂਗੇ, ਆਹ ਲਿਖਤੀ ਵੀ ਲੈ ਲਓ। ਤੇ ਆਹ ਤੁਹਾਡੇ ਕੋਲੇ ਆ ਕੇ ਏਡੀਜੀਪੀ ਜਸਕਰਨ ਸਿੰਘ ਬੋਲਦਾ ਕਿ ਦਸ ਤਰੀਕ ਤੱਕ ਤੁਹਾਡਾ ਬੰਦਾ ਬਿਨਾਂ ਸ਼ਰਤ ਰਿਹਾ ਕਰ ਦਿਆਂਗੇ। ਦਸ ਤੱਕ ਆਪਾਂ ਨਹੀਂ ਬੋਲੇ। ਦਸ ਤਰੀਕ ਨੂੰ ਸਵੇਰੇ ਦਸ ਵਜੇ ਮੀਟਿੰਗ ਹੁੰਦੀ ਆ ਡੀਐਸਪੀ ਐਸਐਸਪੀ ਬਠਿੰਡੇ ਦੇ ਨਾਲ, ਸਾਰੇ ਕਿਸਾਨ ਆਗੂ ਹੁੰਦੇ ਆ, ਅਸੀਂ ਵੀ ਪਹੁੰਚਦੇ ਆ। ਕਹਿੰਦੇ ਜੀ ਕਹਿੰਦੇ ਜੀ ਤੁਹਾਡਾ ਬੰਦਾ ਅਸੀਂ ਛੱਡ ਦਿਆਂਗੇ ਜੀ ਅੱਜ। ਅਸੀਂ ਠੀਕ ਆ ਜੀ, ਛੱਡ ਦਿਓ। ਦਸ ਤਰੀਕ ਲੰਘ ਜਾਂਦੀ ਆ, ਆਪਾਂ ਦਸ, ਗਿਆਰਾਂ, ਬਾਰਾਂ ਵਜੇ ਤੱਕ ਉਡੀਕਦੇ ਆ, ਬੰਦਾ ਨਹੀਂ ਛੱਡਿਆ ਜਾਂਦਾ। ਇਹਦਾ ਮਤਲਬ ਵਾਅਦੇ ਤੋਂ, ਜ਼ਬਾਨ ਤੋਂ ਮੁਨਕਰ ਹੋਏ ਆ। ਕੱਲ ਗੱਲ ਚੱਲਦੀ ਹੈ ਕਿ ਛੁੱਟੀ ਸੀ ਜੀ ਵਾਰ ਤੇ ਐਤਵਾਰ ਦੀ, ਤੁਹਾਡਾ ਬੰਦਾ ਸੋਮਵਾਰ ਨੂੰ ਛੱਡ ਦਿਆਂਗੇ। ਅਸੀਂ ਕੋਈ ਗੱਲ ਨਹੀਂ, ਸੋਮਵਾਰ ਨੂੰ ਛੱਡ ਦਿਓ। ਅੱਜ ਸੋਮਵਾਰ ਹੈ ਤੇ ਕੱਲ ਤੁਹਾਨੂੰ ਸੱਦਾ ਦਿੱਤਾ ਸੀ ਭਾਈ ਸੋਮਵਾਰ ਨੂੰ ਭਾਨੇ ਦੇ ਪਿੰਡ ਕੋਟਦੁੰਨੇ ਇਕੱਠੇ ਹੋਣਾ। ਜੇ ਨਹੀਂ ਬੰਦਾ ਛੱਡਿਆ ਜਾਂਦਾ, ਇੱਥੋਂ ਹੀ ਐਲਾਨ ਕਰਨਾ, ਇੱਥੋਂ ਹੀ ਤੁਰਨਾ। ਇਹ ਨਹੀਂ ਵੀ ਪਰਸੋਂ ਕਰਾਂਗੇ ਜਾਂ ਕੱਲ ਨੂੰ ਕਰਾਂਗੇ, ਚੌਥੇ ਕਰਾਂਗੇ। ਮੌਕੇ ਦੇ ਉੱਤੇ ਫੈਸਲਾ ਲੈਣਾ ਵੀ ਕਿਹੜੀ ਸੜਕ ਵੱਲ ਵਧਣਾ ਤੇ ਕਿਹੜੇ ਰੇਲ ਦੀ ਲੀਹ ਵੱਲ ਵਧਣਾ, ਕਿਹੜੇ ਹਾਈ ਵੱਲ ਹਾਈਵੇ ਵੱਲ ਵਧਣਾ। ਹੁਣ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਹੁਣ ਜੇ ਮੰਨ ਲਓ ਕਿ ਬੰਦਾ ਇੱਥੇ ਜ਼ਬਾਨ ਕਰਨ ਆਊਗਾ ਵੀ ਰੁਕੋ ਯਾਰ ਕੋਈ ਗੱਲ ਨਹੀਂ, ਅਸੀਂ ਹੱਲ ਕਰ ਦਿਆਂਗੇ, ਕੱਲ ਨੂੰ ਕਰ ਦਾਂਗੇ, ਪਰਸੋਂ ਕਰ ਦਿਆਂਗੇ। ਆਪਾਂ ਪੁੱਛਾਂਗੇ ਭਾਈ ਪਹਿਲਾਂ ਵਾਲੀ ਜ਼ਬਾਨ ਤੇ ਖੜ ਗਏ। ਚਲੋ ਅਸੀਂ ਫੇਰ ਵੀ ਇਹ ਗੱਲ ਦੇ ਉੱਤੇ ਰੱਖੀ ਗੱਲ ਵੀ ਤੁਸੀਂ ਕਹਿੰਦੇ ਬਾਰ ਐਤਵਾਰ ਦੀ ਛੁੱਟੀ ਹੈ, ਅਸੀਂ ਮੰਨ ਲਿਆ ਛੁੱਟੀ ਹੈ ਭਾਈ। ਵੈਸੇ ਤਾਂ ਇਹ ਬੁੱਧੂ ਬਣਾਉਣ ਵਾਲੀ ਗੱਲ ਹੈ, ਛੁੱਟੀ ਵਾਲੇ ਦਿਨ ਵੀ ਜੱਜ ਬੈਠਦਾ। ਜੇ ਇੱਥੇ ਇਹ ਵੱਡੇ ਵੱਡੇ ਫੈਸਲੇ, ਜਦੋਂ ਫੈਸਲਾ ਆਇਆ ਰਾਮ ਮੰਦਿਰ ਤੇ ਅਯੁੱਧਿਆ ਦਾ, ਰਾਤ ਨੂੰ ਵੀ ਸੁਪਰੀਮ ਕੋਰਟ ਲੱਗੀ ਸੀ ਰਾਤ ਨੂੰ ਦੋ ਵਜੇ। ਬਾਰ ਵਾਲੇ ਦਿਨ ਵੀ ਜੱਜ ਬੈਠਦਾ ਤੇ ਐਤਵਾਰ ਵਾਲੇ ਦਿਨ ਜਮਾਂ ਛੁੱਟੀ ਹੁੰਦੀ ਹੈ ਪੂਰਨ ਤੌਰ ਤੇ ਉੱਤੇ, ਉੱਤੇ ਵੀ ਜੱਜ ਬੈਠਦਾ ਹੁੰਦਾ। ਉੱਥੇ ਵੀ ਮੈਂ ਦੇਖਿਆ ਕਈ ਵਾਰੀ ਬੰਦਿਆਂ ਨੂੰ, ਮੈਨੂੰ ਖੁਦ ਇੱਕ ਵਾਰੀ ਫੜਿਆ, ਮੈਨੂੰ ਐਤਵਾਰ ਨੂੰ ਜੱਜ ਦੇ ਘਰੇ ਪੇਸ਼ ਕੀਤਾ ਗਿਆ ਸੀਗਾ ਬਠਿੰਡੇ, ਉੱਥੋਂ ਪੇਸ਼ ਕਰਕੇ ਮੈਨੂੰ ਜੇਲ੍ਹ ਛੱਡਿਆ ਗਿਆ ਸੀਗਾ। ਸੋ ਇਹ ਤਾਂ ਬਹਾਨੇਬਾਜ਼ੀ ਹੁੰਦੀ ਹੈ ਕਿ ਜੀ ਇਹ ਤਾਂ ਬਾਰ ਨੂੰ ਛੁੱਟੀ ਹੈ ਜਾਂ ਐਤਵਾਰ ਦੀ ਛੁੱਟੀ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਮੰਨ ਲੈਂਦੇ ਆ।
ਕਿ ਭਾਈ ਛੁੱਟੀ ਹੈ, ਪਰ ਆਪਾਂ ਅੱਜ ਦਾ ਸਮਾਂ ਦਿੱਤਾ ਸੀ। ਹੁਣ ਅੱਜ ਹੀ ਮੇਰੀ ਤੜਕੇ ਅਧਿਕਾਰੀਆਂ ਨਾਲ ਫੇਰ ਗੱਲ ਹੋਈ, ਆਗੂਆਂ ਦੀ ਵੀ ਗੱਲ ਹੋਈ ਹੈ ਵੀ ਤੁਹਾਡਾ ਬੰਦਾ ਭਾਈ ਅਸੀਂ ਬਾਰਾਂ ਸਾਢੇ ਬਾਰਾਂ ਵਜੇ ਤੱਕ ਛੱਡ ਦਿਆਂਗੇ। ਕੋਈ ਗੱਲ ਨਹੀਂ, ਹੁਣ ਸਮਾਂ ਜਿਹੜਾ ਸਾਢੇ ਬਾਰਾਂ ਹੋਣ ਵਾਲੇ ਹੈ, ਆਪਾਂ ਦੁਬਾਰਾ ਗੱਲ ਕਰਦੇ ਆਂ। ਨਹੀਂ ਇੱਥੋਂ ਤਿਆਰ ਆ ਅਗਲਾ ਪ੍ਰੋਗਰਾਮ ਦੇਣ ਨੂੰ?
ਬਾਈ ਤਿਆਰ ਆ ਫੁੱਲ।
ਇਹ ਨਾ ਹੋਵੇ ਵੀ ਅਸੀਂ ਤਾਂ ਉਹੀ ਆਏ ਸੀ ਗੇੜਾ ਕੱਢਣ ਤੇ ਆਪਾਂ ਇੱਧਰ ਉੱਧਰ ਨੂੰ ਹੋ ਲਗੇ। ਇੱਥੋਂ ਤਿਆਰ ਰਹਿਣਾ ਹੁਣ।
ਤਿਆਰ ਆ, ਤਿਆਰ ਆ ਬਈ ਸਾਰੇ।
ਹੁਣ ਇੱਕ ਪਾਸਾ ਹੋਊਗਾ, ਇਹ ਨਹੀਂ ਗੱਲ ਹੈਗੀ ਵੀ ਆਹ ਐ ਹੋ ਗਿਆ ਟਾਈਮ ਲੈ ਕੇ, ਟਾਈਮ ਜਿਹੜਾ ਦੇਣਾ ਸੀ ਦੇਤਾ। ਕੋਈ ਗੱਲ ਮੈਂ ਛੁੱਟੀ ਕਰਕੇ ਇਹਨਾਂ ਨੇ ਵੀ ਗੱਲ ਤੇ ਵੀ ਕਹਿੰਦਾ ਠੀਕ ਆ, ਤੁਸੀਂ ਕਹਿੰਦੇ ਛੁੱਟੀ ਆ, ਕੋਈ ਗੱਲ ਨਹੀਂ ਯਾਰ, ਸੋਮਵਾਰ ਤੱਕ ਦਾ ਦਿਨ ਤੁਹਾਨੂੰ ਦੇ।